ਪਠਾਨਕੋਟ ਵਿੱਚ ਪਰਸੋਂ ਇੱਕ ਬੜੀ ਸਨਸਨੀਖੇਜ਼ ਤੇ ਇੱਕ ਗੰਭੀਰ ਜਿਹੜਾ ਹੈਗਾ ਮੈਂ ਮੰਨਦਾ ਕਿ ਅਪਰਾਧ ਹੋਇਆ ਸੀ, ਜਿਸ ਵਿੱਚ ਇੱਕ ਜਿਹੜੀ ਆ ਨਿਊ ਟੀਚਰ ਕਾਲੋਨੀ ਦੇ ਰਹਿਣ ਵਾਲੀ ਸ਼੍ਰੀਮਤੀ ਨੀਲਮ ਸ਼ਰਮਾ ਨਾਂ ਦੀ ਬਜ਼ੁਰਗ ਔਰਤ ਆ, ਉਹਨਾਂ ਦੀ ਉਮਰ ਤਕਰੀਬਨ 62-63 ਸਾਲ ਸੀ। ਉਹ ਘਰ ਦੇ ਵਿੱਚ ਮ੍ਰਿਤਕ ਪਾਏ ਗਏ ਸੀਗੇ ਤੇ ਉਹਨਾਂ ਦੇ ਘਰਦਿਆਂ ਨੇ ਜਦੋਂ ਵੇਖਿਆ ਕਿ ਇਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਔਰ ਹੱਥ ਦੇ ਕੰਗਣ ਨਹੀਂ ਸਨ, ਘਰ ਦੇ ਵਿੱਚ ਜਿਸ ਬੈੱਡ ਦੇ ਉੱਤੇ ਇਹਨਾਂ ਦੀ ਡੈੱਡ ਬੋਡੀ ਪਈ ਸੀ, ਉਸ ਬੈੱਡ ਦੇ ਵਿੱਚੋਂ ਵੀ ਇਹਨਾਂ ਦੇ ਜਿਹੜੇ 4.5 ਲੱਖ ਰੁਪਇਆ ਘਰ ਦੇ ਵਿੱਚੋਂ ਗਾਇਬ ਸੀ। ਸੋ ਜਿਸ ਤੋਂ ਇਹ ਪਤਾ ਚੱਲਿਆ ਕਿ ਕਿਸੇ ਵਿਅਕਤੀ ਨੇ ਇਹਨਾਂ ਨੂੰ ਮਰਡਰ ਕਰਕੇ ਉਸ ਤੋਂ ਬਾਅਦ ਲੁੱਟ ਖੋਹ ਦੀ ਵਾਰਦਾਤ ਕੀਤੀ ਹੈ। ਪਠਾਨਕੋਟ ਪੁਲਿਸ ਨੇ ਬੜੀ ਗੰਭੀਰਤਾ ਨਾਲ ਇਸ ਕੇਸ ਨੂੰ ਲਿਆ। ਅਸੀਂ ਆਪਣੀਆਂ ਸਪੈਸ਼ਲ ਇਨਵੈਸਟੀਗੇਸ਼ਨ ਟੀਮਸ ਜਿਹੜੀਆਂ ਤੁਰੰਤ ਜਿਹੜੀਆਂ ਹੈਗੀਆਂ ਉਹ ਨਿਯੁਕਤ ਕੀਤੀਆਂ, ਜਿਹਦੇ ਵਿੱਚ CIA ਦੀ ਮਦਦ ਲਈ ਗਈ, ਡਿਟੈਕਟਿਵ ਵਿੰਗ ਦੀ ਮਦਦ ਲਈ ਗਈ, ਟੈਕਨੀਕਲ ਵਿੰਗ ਦੀ ਮਦਦ ਲਈ ਗਈ। So based upon human intelligence ਤੇ ਟੈਕਨੀਕਲ ਅਸਿਸਟੈਂਸ ਦੇ ਆਧਾਰ ਦੇ ਉੱਤੇ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਇੱਕ ਦੋਸ਼ੀ ਤਾਂ ਇਸ ਮਰਨ ਵਾਲੀ ਜਿਹੜੀ ਬਜ਼ੁਰਗ ਔਰਤ ਆ, ਸ਼੍ਰੀਮਤੀ ਨੀਲਮ ਸ਼ਰਮਾ, ਉਹਨਾਂ ਦੇ ਦਿਓਰ ਦਾ ਬੇਟਾ ਹੈਗਾ, ਜਿਹਦਾ ਨਾਮ ਰਾਮ ਕੁਮਾਰ ਉਰਫ ਰਾਮੂ ਸ਼ਰਮਾ ਆ, ਜਿਹੜਾ ਕਿ ਬਿਲਕੁਲ ਇਹਦਾ ਨਜ਼ਦੀਕੀ ਘਰ ਦੇ ਵਿੱਚ ਰਹਿੰਦਾ। ਦੂਸਰਾ ਉਸ ਦਾ ਦੋਸਤ ਹੈਗਾ ਆ, ਜਿਸ ਦਾ ਨਾਮ ਹੈਗਾ ਨਾਨਕ ਦੇਵ ਕਰਕੇ ਨਾਮ ਹੈ, ਉਹ ਡਮਟਾਲ ਦਾ ਰਹਿਣ ਵਾਲਾ ਆ। ਜੇਕਰ ਇਸ ਦੇ ਕੇਸ ਦੀ ਥੋੜੀ ਪਿਛੋਕੜ ਵਿੱਚ ਝਾਤ ਮਾਰੀਏ ਤੇ ਇੱਕ ਦਿਨ ਪਹਿਲਾਂ, ਜਿਸ ਦਿਨ ਇਸ ਦੀ ਡੈਥ ਹੁੰਦੀ ਹੈ ਔਰਤ ਦੀ, ਉਸ ਤੋਂ ਇੱਕ ਦਿਨ ਪਹਿਲਾਂ ਇਹ ਨਾਨਕ ਦੇਵ ਰਾਮੂ ਦੇ ਕਹਿਣ ਦੇ ਉੱਤੇ ਇਹਦੇ ਘਰ ਰੈਕੀ ਕਰਨ ਆਇਆ ਸੀ। ਉਸ ਦਿਨ ਵੀ ਇਹਨਾਂ ਦਾ ਮਨਸ਼ਾ ਸੀ ਕਿ ਰੈਕੀ ਕਰਨ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ।